ਮੇਰੀ ਮੇਰੀ ਕਰਨ ਵਾਲਾ ਮਨੁੱਖ, ਮਹਾਰਾਜ ਕਹਿੰਦੇ, ਆਤਮਿਕ ਮੌਤ ਸਹੇੜਦੇ ਰਹਿੰਦੇ ਹਨ ਮੇਰੀ ਮੇਰੀ ਕਰਨ ਵਾਲੇ। ਆ ਲਿਖਿਆ ਗੁਰੂ ਸਾਹਿਬ ਨੇ, ਮੇਰੀ ਮੇਰੀ ਕਰ ਕਰ ਡੂਬੇ, ਖੱਪ ਖੱਪ ਮੋਏ ਗਵਾਰਾ। ਜਿਹੜੇ ਮੂਰਖ ਨਿੱਤ ਇਹ ਆਖ ਰਹੇ ਕਿ ਇਹ ਮੇਰੀ ਮਾਇਆ ਹੈ, ਇਹ ਮੇਰੀ ਜਾਇਦਾਦ ਹੈ, ਉਹ ਮਾਇਆ ਮੋਹ ਦੇ ਸਮੁੰਦਰ ਵਿੱਚ ਡੁੱਬੇ ਰਹੇ ਤੇ ਖੁਆਰ ਹੋ ਹੋ ਕੇ ਆਤਮਿਕ ਮੌਤ ਸਹੇੜਦੇ ਰਹੇ। ਮਹਾਰਾਜ ਕਹਿੰਦੇ, ਮਿਲ ਗੁਰ ਮਿਲ ਨਾਨਕ ਨਾਮ ਧਿਆਇਆ, ਸਾਚ ਨਾਮ ਨਿਸਤਾਰਾ। ਜਿਹੜੇ ਗੁਰਮੁਖ ਪਿਆਰਿਆਂ ਨੇ ਸੱਚ ਨਾਮ ਸਦਾ ਕਾਇਮ ਰਹਿਣ ਵਾਲੇ ਪ੍ਰਮਾਤਮਾ ਦੇ ਨਾਮ ਵਿੱਚ ਜੁੜਿਆ, ਜਾਂ ਐਂ ਕਹਿ ਲਓ ਵੀ ਮਨ ਜੋੜਿਆ, ਆਪਦਾ ਕਾਰੋਬਾਰ ਕਰਦੇ ਹੋਏ, ਕਿਰਤ ਬਿਰਤ ਕਰਦੇ ਹੋਏ, ਆਪਦੀ ਨੌਕਰੀ ਪੇਸ਼ਾ ਜੋ ਵੀ ਆ ਕਾਰੋਬਾਰ ਕਰ ਰਿਹਾ ਇਨਸਾਨ ਇਮਾਨਦਾਰੀ ਵਾਲਾ, ਇਹ ਸ਼ਰਤ ਜ਼ਰੂਰ ਆ ਵਿੱਚ। ਗੁਰ ਮਿਲ ਨਾਨਕ ਨਾਮ ਧਿਆਇਆ, ਸਾਚ ਨਾਮ ਨਿਸਤਾਰਾ। ਮਹਾਰਾਜ ਨੇ ਦੱਸਿਆ ਵੀ ਮਿਲ ਮਿਲ ਕੇ ਸਾਚ ਨਾਮ ਸਦਾ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਮਿਲੇ ਰਹਿਣਾ। ਜਿਸ ਮਨੁੱਖ ਨੇ ਸਤਿਗੁਰੂ ਨੂੰ ਮਿਲ ਕੇ ਪਰਮਾਤਮਾ ਦਾ ਨਾਮ ਸਿਮਰਿਆ, ਸਦਾ ਕਾਇਮ ਰਹਿਣ ਵਾਲੇ ਪਰਮਾਤਮਾ ਦੇ ਨਾਮ ਵਿੱਚ ਜੁੜ ਕੇ ਇਸ ਸੰਸਾਰ ਸਮੁੰਦਰ ਤੋਂ ਉਸ ਦਾ ਪਾਰ ਉਤਾਰਾ ਹੋ ਗਿਆ। ਅਗਲੇ ਸ਼ਬਦ 'ਚ ਦੱਸ ਰਹੇ ਨੇ ਸਤਿਗੁਰੂ, ਇਹ ਪਾਵਨ ਪਵਿੱਤਰ ਅੰਗ 380 ਤੇ ਸੁਭਾਏਮਾਨ ਸ਼ਬਦ ਆ ਜੀ। ਰਾਗ ਆਸਾ ਘਰ ਪੰਜਵਾਂ ਮਹੱਲਾ ਪੰਜਵਾਂ। ਘਰ ਵੀ ਪੰਜਵਾਂ ਤੇ ਮਹੱਲਾ ਵੀ ਪੰਜਵਾਂ। ਰਾਗ ਆਸਾ ਘਰ ਵਿੱਚ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦੀ ਬਾਣੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਇੱਕ ਹੈ, ਸਤਿਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਸ਼ਬਦ ਗੁਰੂ ਨਾਲ ਜੁੜ ਕੇ ਪ੍ਰਭੂ ਪਰਮਾਤਮਾ ਦੀ ਪ੍ਰਾਪਤੀ ਹੁੰਦੀ ਹੈ। ਭਰਮ ਮਹਿ ਸੋਈ ਸਗਲ ਜਗਤ ਧੰਦ ਅੰਧ, ਕੋ ਜਾਗੇ ਹਰ ਜਨ। ਮਹਾਰਾਜ ਕਹਿੰਦੇ, ਹੇ ਭਾਈ, ਜਗਤ ਦੇ ਧੰਦਿਆਂ ਵਿੱਚ ਅੰਨ੍ਹੀ ਹੋਈ ਹੋਈ ਸਾਰੀ ਲੁਕਾਈ ਮਾਇਆ ਦੀ ਭਟਕਣਾ ਵਿੱਚ ਸੁੱਤੀ ਹੋਈ ਹੈ। ਕੋਈ ਬਿਰਲਾ ਪ੍ਰਮਾਤਮਾ ਦਾ ਭਗਤ ਇਸ ਮੋਹ ਦੀ ਨੀਂਦ ਵਿੱਚੋਂ ਜਾਗ ਰਿਹਾ ਹੈ, ਕੋਈ ਬਿਰਲਾ। ਕਿਉਂਕਿ ਸੁਰਤ ਤੇ ਨੀਂਦ ਪਈ ਹੁੰਦੀ ਆ ਜੀ। ਜੇ ਕਿਸੇ ਵੀ ਕਿਸਮ ਦਾ ਕੋਈ ਧਰਮ ਦਾ ਕਰਮ ਕਰ ਰਿਹਾ ਇਨਸਾਨ, ਸੁਰਤ ਤੇ ਨੀਂਦ ਪਈ ਆ, ਕੋਈ ਮਤਲਬ ਜੰਡ ਪੂਜ ਰਿਹਾ, ਕੋਈ ਕਬਰ ਪੂਜ ਰਿਹਾ, ਕੋਈ ਪਸ਼ੂਆਂ ਨੂੰ ਪੂਜੀ ਜਾ ਰਿਹਾ। ਤੇ ਮਹਾਰਾਜ ਕਹਿੰਦੇ ਆ, ਪੂਜਾ ਕੀਚੈ ਨਾਮ ਧਿਆਈਐ, ਬਿਨ ਨਾਮੇ ਪੂਜ ਨ ਹੋਇ। ਗੁਰਬਾਣੀ ਦਾ ਫੈਸਲਾ ਵੀ ਪ੍ਰਭੂ ਪਰਮਾਤਮਾ ਦੀ ਪੂਜਾ, ਉਸ ਦਾ ਨਾਮ ਜਪਣਾ ਹੀ ਪੂਜਾ ਹੈ। ਇਹਦੇ ਵਿੱਚੋਂ ਬਿਰਲੇ ਬਿਰਲੇ ਮਹਾਰਾਜ ਕਹਿੰਦੇ ਜਾਗ ਰਹੇ ਨੇ। ਪਰਮਾਤਮਾ ਦਾ ਭਗਤ ਇਸ ਮੋਹ ਦੀ ਨੀਂਦ ਵਿੱਚੋਂ ਜਾਗ ਰਿਹਾ ਹੈ, ਜਿਹੜਾ ਪ੍ਰਭੂ ਪਰਮਾਤਮਾ ਦੀ ਭਗਤੀ ਕਰਦਾ, ਨਾਮ ਬਾਣੀ ਨਾਲ ਜੁੜਿਆ। ਉਹ ਜਾਗ ਕਿਵੇਂ ਰਿਹਾ? ਵੀ ਉਹਦੀ ਸੁਰਤ ਜਾਗ ਗਈ ਵੀ ਪ੍ਰਭੂ ਪਰਮਾਤਮਾ ਦੇ ਨਾਮ ਤੋਂ ਬਿਨਾਂ ਕੁਝ ਵੀ ਮਨੁੱਖ ਜੀਵ ਆਤਮਾ ਦੇ ਪੱਲੇ ਨਹੀਂ। ਜੋ ਦੁਨਿਆਵੀ ਸੁੱਖ ਸਹੂਲਤਾਂ ਨੇ ਉਹ ਕੁਝ ਸਮੇਂ ਵਾਸਤੇ ਆ, ਜਿੰਨਾ ਚਿਰ ਸਰੀਰ ਤੰਦਰੁਸਤ ਹੈ ਓਨਾ ਚਿਰ ਉਹ ਸੁੱਖ ਸਹੂਲਤਾਂ, ਤੇ ਜਦੋਂ ਸਰੀਰ ਨਕਾਰਾ ਹੋ ਗਿਆ ਤੇ ਮਰਸਡੀ ਵਰਗੀਆਂ ਗੱਡੀਆਂ ਘਰੇ ਖੜ੍ਹੀਆਂ ਨੇ ਤੇ ਸਰੀਰ ਤਾਂ ਨਕਾਰਾ ਤੇ ਉਹਨਾਂ ਦਾ ਆਨੰਦ ਨਹੀਂ ਲੈ ਸਕਦਾ। ਫਿਰ ਅੱਖੀਂ ਵੇਖ ਲੈਂਦਾ ਇਨਸਾਨ ਵੀ ਯਾਰ ਇੰਨੀਆਂ ਸੁੱਖ ਸਹੂਲਤਾਂ ਤੇ ਮਾਣਨ ਨੂੰ ਹੈ ਹੀ ਨਹੀਂ। ਹੁਣ ਨੇੜੇ ਜੇ ਛੋਟੀ ਜਿਹੀ ਉਦਾਹਰਨ ਲਈਏ, ਸ਼ੂਗਰ ਦਾ ਮਰੀਜ਼ ਆ, 36 ਪਦਾਰਥ ਪਏ ਨੇ ਟੇਬਲ 'ਤੇ, ਪਰ ਕਿਉਂਕਿ ਹੁਣ ਖਾਣ ਦੀ ਮਨਾਹੀ ਆ, ਡਾਕਟਰ ਨੇ ਰੋਕਿਆ ਜੇ ਖਾਏਂਗਾ ਤਾਂ ਮਰੇਂਗਾ। ਅੱਜ ਤੋਂ 30 ਕੁ ਸਾਲ ਪਿੱਛੇ ਦੀ ਗੱਲ ਕਰ ਲਈਏ, ਮੇਰਾ ਪ੍ਰੈਕਟੀਕਲ ਆ, ਉਦੋਂ ਖਾਣ ਪਾਣ ਵਾਸਤੇ ਘੱਟ ਹੁੰਦਾ ਸੀ, ਘਰ ਦਾ ਖਾਣਾ ਹੀ ਹੁੰਦਾ ਸੀ, ਜੋ ਵੀ ਹੋਣਾ ਘਰ ਦਾ ਖਾਣਾ। ਉਹਦੇ ਵਿੱਚ ਦੁੱਧ, ਲੱਸੀ, ਦਹੀਂ ਵੀ ਹੁੰਦੀ ਸੀ ਘਰ ਦੀ ਪਿਓਰ, ਗੁੜ ਸ਼ੱਕਰ ਹੋਣਾ ਘਰ ਦਾ, ਚੂਰੀ ਕੁੱਟ ਲਓ, ਚਾਹੇ ਤੁਸੀਂ ਭਾਈ ਘਿਓ ਸ਼ੱਕਰ ਰਲਾ ਕੇ ਖਾ ਲਓ, ਇਹੋ ਜਿਹਾ ਖਾਣਾ ਹੀ ਸੀ ਘਰਾਂ ਦੇ ਵਿੱਚ। ਹੁਣ ਤਾਂ ਖਾਣ ਵਾਸਤੇ ਪਦਾਰਥ ਪਤਾ ਨਹੀਂ ਕਿੰਨੇ ਆ ਤੇ ਮਿਲ ਵੀ ਨਕਲੀ ਰਹੇ ਨੇ, ਬਿਰਲਿਆਂ ਨੂੰ ਛੱਡ ਕੇ। ਕਿਤੇ ਕਿਤੇ ਚੀਜ਼ ਵਧੀਆ ਹੈ, ਮਿਲਦੀ ਹੈ ਵਧੀਆ, ਇਹੋ ਜਿਹੀ ਗੱਲ ਨਹੀਂ ਵੀ ਨਹੀਂ ਮਿਲਦੀ, ਪਰ ਮਿਲਾਵਟਖੋਰਾਂ ਨੇ ਸਭ ਕੁਛ ਗੰਧਲਾ ਤਾ। ਗੁਰੂ ਮਹਾਰਾਜ ਨੇ ਦੱਸਿਆ ਵੀ ਜੇ ਭਾਈ ਇਹ ਸੁੱਖ ਸਹੂਲਤਾਂ, ਸਰੀਰਕ ਸੁੱਖ ਸਹੂਲਤਾਂ ਵਾਸਤੇ ਤੂੰ ਕਰਮਾਂ ਕਾਂਡਾਂ ਵਿੱਚ ਰੁੱਝਿਆ ਹੋਇਆ ਤੇ ਪਰਮਾਤਮਾ ਦੇ ਨਾਮ ਨਾਲੋਂ ਟੁੱਟਿਆ, ਫਿਰ ਇਹ ਜੀਵ ਆਤਮਾ ਨੂੰ ਕੋਈ ਫਾਇਦਾ ਨਹੀਂ ਹੋਣਾ ਇਹਦਾ। ਜੀਵ ਆਤਮਾ ਨੂੰ ਪਰਮਾਤਮਾ ਦੇ ਨਾਮ ਦਾ ਲਾਭ ਹੀ ਮਿਲਣਾ, ਜੇ ਉਹ ਵੀ ਮਨੁੱਖੇ ਜਨਮ ਵਿੱਚ ਰਹਿੰਦਿਆਂ ਰਹਿੰਦਿਆਂ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜਿਆ ਰਿਹਾ ਤਾਂ। ਕਈ ਕਹਿੰਦੇ ਨੇ ਮਰਨ ਤੋਂ ਬਾਅਦ ਗਤੀ ਹੁੰਦੀ ਆ, ਮਰਨ ਤੋਂ ਬਾਅਦ ਗਤੀਆਂ ਕਰਾਉਂਦੇ ਫਿਰਦੇ ਨੇ ਲੋਕ। ਆ ਦੇਖਦਾ ਮੈਂ, ਕੋਈ ਨੌਜਵਾਨ ਚੜ੍ਹਾਈ ਕਰ ਗਿਆ, ਕੋਈ ਜੀਵ ਘਰ ਚੋਂ ਚਲਿਆ ਗਿਆ, ਉਹਦੀ ਗਤੀ ਕਰਾਉਣ ਜਾਂਦੇ ਨੇ। ਨਹੀਂ ਭਾਈ, ਮਰਨ ਤੋਂ ਬਾਅਦ ਕੋਈ ਗਤੀ ਨਹੀਂ ਹੁੰਦੀ, ਇਹ ਜੀਂਦੇ ਜੀ ਗਤੀ ਕਰਨੀ ਆ ਆਪਾਂ ਆਪਣੀ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜ ਕੇ, ਸਿੱਖੀ ਸਿਧਾਂਤਾਂ ਨਾਲ ਜੁੜ ਕੇ ਆਪਣੇ ਜੀਵਨ ਦੀ ਜੀਂਦੇ ਜੀ ਗਤੀ ਕਰ ਲੈਣੀ ਆ। ਵਹਿਮਾਂ ਭਰਮਾਂ ਕਰਮਾਂ ਕਾਂਡਾਂ ਵਿਸ਼ਿਆਂ ਵਿਕਾਰਾਂ ਵੱਲੋਂ ਮਨ ਨੂੰ ਰੋਕ ਲੈਣਾ। ਇਹ ਰੁਕੇਗਾ ਮਨ ਕਦੋਂ? ਜਦੋਂ ਗੁਰੂ ਦੇ ਗਿਆਨ ਦੀ ਨੱਥ ਪਈ ਮਨ ਨੂੰ। ਨਹੀਂ ਤਾਂ ਬੇਲਗਾਮ ਹੋਇਆ ਹੋਇਆ, ਬੇਲਗਾਮ ਘੋੜਾ ਨੁਕਸਾਨ ਹੀ ਕਰਦਾ ਹੁੰਦਾ। ਜਿੰਨਾ ਚਿਰ ਉਹਦੇ ਲਗਾਮ ਨਹੀਂ ਪੈਂਦੀ, ਓਨਾ ਚਿਰ ਨਹੀਂ ਉਹ ਘੋੜਾ ਸਹੀ ਲਾਈਨ 'ਤੇ ਚੱਲਦਾ। ਸਿੱਧਾ ਹੋ ਕੇ ਉਦੋਂ ਹੀ ਚੱਲੂ ਜਦੋਂ ਗੁਰੂ ਦੇ ਗਿਆਨ ਦੀ ਲਗਾਮ ਪਈ। ਪਾਉਣੀ ਕਿਹਨੇ? ਆਪਾਂ ਆਪ ਪਾਉਣੀ ਆ ਗੁਰੂ ਤੋਂ ਗਿਆਨ ਲੈ ਕੇ। ਅੱਗੇ ਮਹਾਰਾਜ ਨੇ ਦੱਸਿਆ, ਮਹਾ ਮੋਹਣੀ ਮਗਨ ਪਿਰ ਪ੍ਰੀਤ ਪ੍ਰਾਨ ਕੋਊ ਤਿਆਗੇ ਬਿਰਲਾ। ਮਹਾਰਾਜ ਕਹਿੰਦੇ ਇਹਨੂੰ ਕੋਈ ਬਿਰਲਾ ਹੀ ਤਿਆਗਦਾ। ਕਿਸ ਨੂੰ? ਮਨ ਨੂੰ ਮੋਹ ਲੈਣ ਵਾਲੀ ਬਲੀ ਮਾਇਆ ਵਿੱਚ ਲੁਕਾਈ ਮਸਤ ਪਈ ਹੈ। ਮਾਇਆ ਨਾਲ ਇਹ ਪ੍ਰੀਤ ਜਿੰਦ ਨਾਲੋਂ ਵੀ ਪਿਆਰੀ ਲੱਗ ਰਹੀ ਹੈ। ਬਿਲਕੁਲ ਸੱਚ, ਗੁਰੂ ਮਹਾਰਾਜ ਨੇ ਬਿਲਕੁਲ ਸੱਚ ਲਿਖਿਆ ਬਈ ਆਪਣੀ ਜਾਨ ਦੀ ਪਰਵਾਹ ਨਹੀਂ ਕਰਦੇ ਇਨਸਾਨ ਪੈਸਾ ਇਕੱਠਾ ਕਰਨ ਦੀ ਖਾਤਰ। ਹੁਣ ਦੇਖਦੇ ਨਾ ਮੀਡੀਆ 'ਚ ਖਬਰਾਂ ਆਉਂਦੀਆਂ, ਆਪਣੀ ਜਾਨ ਨਾਲੋਂ ਵੀ ਵੱਧ ਪਿਆਰ ਕਰਦੇ ਨੇ ਇਸ ਨੂੰ, ਵੀ ਇਹ ਇਕੱਠੀ ਹੋ ਜਾਏ ਕੋਈ ਨਾ, ਜਿੰਦ ਜਾਂਦੀ ਤਾਂ ਜਾਏ। ਤੇ ਇੱਕ ਪਾਸੇ ਸਿੱਖੀ ਸਿਧਾਂਤ ਹੈ ਵੀ ਸਿਰ ਜਾਏ ਤਾਂ ਜਾਏ, ਮੇਰਾ ਸਿੱਖੀ ਸਿਦਕ ਨਾ ਜਾਏ। ਦੇਖੋ ਫਰਕ ਵੀ ਇੱਕ ਤਾਂ ਕਹਿੰਦੇ ਆ ਵੀ ਮੇਰਾ ਸਿੱਖੀ ਸਿਦਕ ਨਾ ਜਾਵੇ, ਮੈਂ ਗੁਰੂ ਤੋਂ ਬੇਮੁਖ ਨਾ ਹੋਵਾਂ, ਖੋਪਰ ਉਤਰਦਾ ਉਤਰ ਜੇ, ਚਰਖੜੀਆਂ ਤੇ ਸਰੀਰ ਤੂੰਬੇ ਤੂੰਬੇ ਹੋ ਕੇ ਉੱਡਦਾ ਉੱਡ ਜੇ, ਆਰਿਆਂ ਨਾਲ ਦਫਾੜ ਹੋ ਜੇ, ਟੋਕੇ ਨਾਲ ਬੰਦ ਬੰਦ ਕੱਟਿਆ ਜਾਏ ਇਹਦਾ, ਉਹ ਰੱਬ ਦੇ ਪਿਆਰੇ ਕਹਿੰਦੇ ਮੇਰਾ ਸਿੱਖੀ ਸਿਦਕ ਨਾ ਜਾਏ। ਇੱਥੇ ਜਿਹੜੀ ਸੰਸਾਰੀ ਗੱਲ ਦੱਸੀ ਆ ਮਹਾਰਾਜ ਨੇ ਵੀ ਮਾਇਆ ਨਾਲ ਇੰਨਾ ਪਿਆਰ ਕਰਦੇ ਨੇ ਲੋਕ, ਆਪਦੀ ਜਿੰਦ ਦੀ ਪਰਵਾਹ ਨਹੀਂ ਕਰਦੇ ਵੀ ਮਾਇਆ ਦੀ ਖਾਤਰ ਹੀ ਜਾਂਦੀ ਹੈ ਤਾਂ ਜਾਏ। ਮਹਾਰਾਜ ਨੇ ਦੱਸਿਆ, ਹੇ ਭਾਈ, ਮਨ ਨੂੰ ਮੋਹ ਲੈਣ ਵਾਲੀ ਬਲੀ ਮਾਇਆ ਵਿੱਚ ਲੁਕਾਈ ਮਸਤ ਪਈ ਹੈ। ਮਾਇਆ ਨਾਲ ਇਹ ਪ੍ਰੀਤ ਜਿੰਦ ਨਾਲੋਂ ਵੀ ਪਿਆਰੀ ਲੱਗ ਰਹੀ ਹੈ। ਕੋਈ ਬਿਰਲਾ ਮਨੁੱਖ ਮਾਇਆ ਦੀ ਇਸ ਪ੍ਰੀਤ ਨੂੰ ਛੱਡਦਾ ਹੈ, ਬਿਰਲਾ ਮਨੁੱਖ। ਤੇ ਉਹ ਬਿਰਲੇ ਬਿਰਲਿਆਂ ਦਾ ਵੀ ਬਹੁਤ ਵੱਡਾ ਕਾਫਲਾ ਬਣ ਜਾਂਦਾ ਜੀ। ਅੱਗੇ ਮਹਾਰਾਜ ਦੱਸਦੇ ਨੇ, ਚਰਨ ਕਮਲ ਅਨੂਪ ਹਰ ਸੰਤ ਮੰਤ ਕੋਊ ਲਾਗੇ ਸਾਧੂ। ਵਾਹ, ਹੇ ਭਾਈ, ਪਰਮਾਤਮਾ ਦੇ ਸੋਹਣੇ ਸੁੰਦਰ ਚਰਨਾਂ ਵਿੱਚ ਸੰਤ ਜਨਾਂ ਦੇ ਉਪਦੇਸ਼ ਵਿੱਚ ਕੋਈ ਬਿਰਲਾ ਗੁਰਮੁਖ ਮਨੁੱਖ ਚਿੱਤ ਜੋੜਦਾ ਹੈ। ਨਹੀਂ ਤਾਂ ਮੱਥਾ ਟੇਕਿਆ ਚੱਲ, ਮੱਥਾ ਟੇਕਣ ਵੀ ਕੋਈ ਬਿਰਲਾ ਹੀ ਆਉਂਦਾ। ਦੇਖਦੇ ਹੀ ਆਪਾਂ ਦਰਬਾਰ ਸਾਹਿਬ ਚ ਆਉਂਦੇ ਹੀ ਹਾਂ ਰੋਜ਼ ਮਹਾਰਾਜ ਦੀ ਕਿਰਪਾ ਨਾਲ, ਮੱਥਾ ਟੇਕਣ ਵੀ ਬਿਰਲਾ ਹੀ ਆਉਂਦਾ।
ਅੱਗੇ ਮਹਾਰਾਜ ਦੱਸਦੇ ਨੇ, ਨਾਨਕ ਸਾਧੂ ਸੰਗ ਜਾਗੇ ਗਿਆਨ ਰੰਗ ਵਡਭਾਗੇ ਕਿਰਪਾ। ਵਾਹ। ਮਹਾਰਾਜ ਕਹਿੰਦੇ, ਹੇ ਨਾਨਕ, ਗੁਰੂ ਦੀ ਸੰਗਤ ਵਿੱਚ ਆ ਕੇ ਗੁਰੂ ਦੇ ਬਖਸ਼ੇ ਗਿਆਨ ਦੇ ਰੰਗ ਵਿੱਚ ਰੰਗੀਜ ਕੇ ਮਾਇਆ ਦੇ ਮੋਹ ਦੀ ਨੀਂਦ ਵਿੱਚੋਂ ਉਹ ਜਾਗਦਾ ਰਹਿੰਦਾ ਹੈ ਜਿਸ ਭਾਗਾਂ ਵਾਲੇ ਮਨੁੱਖ ਉੱਤੇ ਪ੍ਰਭੂ ਦੀ ਕਿਰਪਾ ਹੋ ਜਾਏ। ਕਿਰਪਾ ਆਪਾਂ ਲੈਣੀ ਆ ਜੀ, ਉਹ ਤਾਂ ਕਿਰਪਾ ਕਰ ਰਿਹਾ ਗੁਰੂ ਤਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਇੱਕ ਆ ਮਹਾਰਾਜ ਕਹਿੰਦੇ, ਅਤੇ ਸਤਿਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਰਾਗ ਆਸਾ ਘਰ ਛੇਵਾਂ ਮਹੱਲਾ ਪੰਜਵਾਂ। ਰਾਗ ਆਸਾ ਘਰ ਛੇਵਾਂ ਵਿੱਚ ਗੁਰੂ ਅਰਜਨ ਸਾਹਿਬ ਜੀ ਦੀ ਬਾਣੀ। ਜੋ ਤੁਧ ਭਾਵੇ ਸੋ ਪਰਵਾਨਾ, ਸੂਖ ਸਹਿਜ ਮਨ ਸੋਈ। ਮਹਾਰਾਜ ਕਹਿੰਦੇ, ਹੇ ਪ੍ਰਭੂ, ਜੋ ਕੁਝ ਤੈਨੂੰ ਚੰਗਾ ਲੱਗਦਾ ਹੈ ਉਹ ਤੇਰੇ ਸੇਵਕਾਂ ਨੂੰ ਸਿਰ ਮੱਥੇ ਉੱਤੇ ਪ੍ਰਵਾਨ ਹੁੰਦਾ ਹੈ। ਤੇਰੀ ਰਜ਼ਾ ਹੀ ਉਹਨਾਂ ਦੇ ਮਨ ਵਿੱਚ ਆਨੰਦ ਤੇ ਆਤਮਿਕ ਅਡੋਲਤਾ ਪੈਦਾ ਕਰਦੀ ਹੈ। ਤੱਤੀਆਂ ਤਵੀਆਂ ਤੇ ਬਹਿ ਗਏ ਨਾ, ਤੇਰਾ ਭਾਣਾ ਮੀਠਾ ਲਾਗੇ, ਹਰ ਨਾਨਕ ਨਾਮ ਪਦਾਰਥ ਮੰਗੇ। ਅੱਜ ਇਹਨਾਂ ਦੀ ਬਾਣੀ ਪੜ੍ਹੀ ਆ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਦੀ। ਤੱਤੀਆਂ ਤਵੀਆਂ ਤੇ ਬੈਠੇ ਵੀ ਠੰਡੇ ਨੇ ਉਹਦੇ ਭਾਣੇ ਅੰਦਰ। ਅਡੋਲਤਾ ਪੈਦਾ ਕਰਦੀ ਹੈ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਪ੍ਰੀਤ ਪਾਈ ਹੋਈ। ਅੱਗੇ ਮਹਾਰਾਜ ਨੇ ਦੱਸਿਆ, ਕਰਨ ਕਾਰਨ ਸਮਰੱਥ ਅਪਾਰਾ, ਅਵਰ ਨਾਹੀ ਰੇ ਕੋਈ। ਹੇ ਪ੍ਰਭੂ, ਤੈਨੂੰ ਹੀ ਤੇਰੇ ਦਾਸ ਸਭ ਕੁਝ ਕਰਨ ਅਤੇ ਜੀਵਾਂ ਪਾਸੋਂ ਕਰਾਉਣ ਦੀ ਤਾਕਤ ਰੱਖਣ ਵਾਲਾ ਮੰਨਦੇ ਹਨ। ਤੂੰ ਹੀ ਉਹਨਾਂ ਦੀ ਨਿਗਾਹ ਵਿੱਚ ਬੇਅੰਤ ਹੈ। ਹੇ ਭਾਈ, ਪਰਮਾਤਮਾ ਦੇ ਦਾਸਾਂ ਨੂੰ ਪਰਮਾਤਮਾ ਦੇ ਬਰਾਬਰ ਦਾ ਹੋਰ ਕੋਈ ਨਹੀਂ ਦਿਸਦਾ। ਤੇਰੇ ਜਨ ਰਸਕ ਰਸਕ ਗੁਣ ਗਾਵੇ, ਮਸਲਤ ਮਤਾ ਸਿਆਣਪ ਜਨ ਕੀ, ਜੋ ਤੂੰ ਕਰੇ ਕਰਾਵੇ। ਮਹਾਰਾਜ ਦੱਸਦੇ ਨੇ, ਹੇ ਪ੍ਰਭੂ, ਤੇਰੇ ਦਾਸ ਮੁੜ ਮੁੜ ਸੁਆਦ ਨਾਲ ਤੇਰੇ ਗੁਣ ਗਾਉਂਦੇ ਰਹਿੰਦੇ ਹਨ। ਜੋ ਕੁਝ ਤੂੰ ਆਪ ਕਰਾਂਦਾ ਹੈ, ਜੋ ਕੁਝ ਜੀਵਾਂ ਪਾਸੋਂ ਕਰਾਂਦਾ ਹੈ, ਜੋ ਕੁਝ ਤੂੰ ਆਪ ਕਰਦਾ ਹੈ, ਜੋ ਕੁਝ ਜੀਵਾਂ ਪਾਸੋਂ ਤੂੰ ਕਰਾਂਦਾ ਹੈ, ਉਸ ਨੂੰ ਸਿਰ ਮੱਥੇ ਤੇ ਮੰਨਣਾ ਹੀ ਤੇਰੇ ਦਾਸਾਂ ਵਾਸਤੇ ਸਿਆਣਪ ਹੈ। ਆਤਮਿਕ ਜੀਵਨ ਦੀ ਅਗਵਾਈ ਲਈ ਸਲਾਹ ਮਸ਼ਵਰਾ ਤੇ ਫੈਸਲਾ ਹੈ।
ਅੰਮ੍ਰਿਤ ਨਾਮ ਤੁਮਾਰਾ ਪਿਆਰੇ, ਸਾਧ ਸੰਗ ਰਸ ਪਾਇਆ। ਹੇ ਪਿਆਰੇ ਪ੍ਰਭੂ, ਤੇਰੇ ਦਾਸਾਂ ਵਾਸਤੇ ਤੇਰਾ ਨਾਮ ਆਤਮਿਕ ਜੀਵਨ ਦੇਣ ਵਾਲਾ ਹੈ। ਸਾਧ ਸੰਗਤ ਵਿੱਚ ਬੈਠ ਕੇ ਉਹ ਤੇਰੇ ਨਾਮ ਦਾ ਰਸ ਮਾਣਦੇ ਹਨ। ਤ੍ਰਿਪਤ ਅਘਾਏ ਸੇਈ ਜਨ ਪੂਰੇ, ਸੁਖ ਨਿਧਾਨ ਹਰ ਗਾਇਆ। ਹੇ ਭਾਈ, ਜਿਨ੍ਹਾਂ ਸੁੱਖਾਂ ਦੇ ਖਜ਼ਾਨੇ ਹਰੀ ਦੀ ਸਿਫਤ ਸਲਾਹ ਕੀਤੀ, ਉਹ ਮਨੁੱਖ ਗੁਣਾਂ ਨਾਲ ਭਰਪੂਰ ਹੋ ਗਏ। ਉਹੀ ਮਨੁੱਖ ਮਾਇਆ ਦੀ ਤ੍ਰਿਸ਼ਨਾ ਵੱਲੋਂ ਰੱਜ ਗਏ, ਤ੍ਰਿਪਤ ਹੋ ਗਏ। ਜਾ ਕੋ ਟੇਕ ਤੁਮਾਰੀ ਸੁਆਮੀ, ਤਾਂ ਕੋ ਨਾਹੀ ਚਿੰਤਾ। ਹੇ ਪ੍ਰਭੂ, ਹੇ ਸੁਆਮੀ, ਜਿਨ੍ਹਾਂ ਮਨੁੱਖਾਂ ਨੂੰ ਤੇਰਾ ਆਸਰਾ ਹੈ, ਉਹਨਾਂ ਨੂੰ ਕੋਈ ਚਿੰਤਾ ਪੋ ਨਹੀਂ ਸਕਦੀ। ਜਾ ਕੋ ਦਇਆ ਤੁਮਾਰੀ ਹੋਈ, ਸੇ ਸ਼ਾਹ ਭਲੇ ਭਗਵੰਤਾ। ਹੇ ਸੁਆਮੀ, ਜਿਨ੍ਹਾਂ ਉੱਤੇ ਤੇਰੀ ਮਿਹਰ ਹੁੰਦੀ ਹੈ, ਉਹ ਨਾਮ ਧਨ ਨਾਲ ਸਾਹੂਕਾਰ ਬਣ ਗਏ, ਉਹ ਭਾਗਾਂ ਵਾਲੇ ਬਣ ਗਏ। ਭਰਮ ਮੋਹ ਧ੍ਰੋਹ ਸਭ ਨਿਕਸੇ, ਜਬ ਕਾ ਦਰਸ਼ਨ ਪਾਇਆ। ਹੇ ਨਾਨਕ, ਜਦੋਂ ਹੀ ਕੋਈ ਮਨੁੱਖ ਪਰਮਾਤਮਾ ਦਾ ਦਰਸ਼ਨ ਕਰ ਲੈਂਦਾ ਹੈ, ਉਸ ਦੇ ਅੰਦਰੋਂ ਭਟਕਣਾ, ਮੋਹ, ਠੱਗੀਆਂ ਆਦਿਕ ਸਾਰੇ ਵਿਕਾਰ ਨਿਕਲ ਜਾਂਦੇ ਹਨ। ਬਰਤਨ ਨਾਮ ਨਾਨਕ ਸਚ ਕੀਨਾ, ਹਰ ਨਾਮੇ ਰੰਗ ਸਮਾਇਆ। ਸੱਚ ਦਾ ਭਾਵ ਸਦਾ ਕਾਇਮ ਰਹਿਣ ਵਾਲਾ, ਨਾਮੇ ਦਾ ਭਾਵ ਨਾਮ ਵਿੱਚ ਹੀ ਰੰਗ ਪ੍ਰੇਮ ਨਾਲ। ਮਹਾਰਾਜ ਕਹਿੰਦੇ ਉਹ ਮਨੁੱਖ ਸਦਾ ਕਾਇਮ ਰਹਿਣ ਵਾਲੇ ਪਰਮਾਤਮਾ ਦੇ ਨਾਮ ਨੂੰ ਆਪਣੀ ਰੋਜ਼ ਦੀ ਵਰਤਣ ਬਣਾ ਲੈਂਦਾ ਹੈ। ਉਹ ਪ੍ਰਭੂ ਦੇ ਪ੍ਰੇਮ ਰੰਗ ਵਿੱਚ ਰੰਗੀਜ ਕੇ ਪਰਮਾਤਮਾ ਦੇ ਨਾਮ ਵਿੱਚ ਹੀ ਲੀਨ ਰਹਿੰਦਾ ਹੈ। ਆਸਾ ਮਹੱਲਾ ਪੰਜਵਾਂ। ਜਨਮ ਜਨਮ ਕੀ ਮਲ ਧੋਵੇ, ਪਰਾਈ ਆਪਣਾ ਕੀਤਾ ਪਾਵੇ। ਮਹਾਰਾਜ ਕਹਿੰਦੇ ਨਿੰਦਕ ਦੂਜਿਆਂ ਦੀ ਜਿਹੜਾ ਨਿੰਦਿਆ ਕਰਦੇ ਨੇ ਲੋਕ, ਵੀ ਨਿੰਦਕ ਦੂਜਿਆਂ ਦੀ ਅਨੇਕਾਂ ਜਨਮਾਂ ਦੇ ਕੀਤੇ ਵਿਕਾਰਾਂ ਦੀ ਮੈਲ ਧੋਂਦਾ ਹੈ ਤੇ ਉਹ ਮੈਲ ਉਹ ਆਪਣੇ ਮਨ ਦੇ ਅੰਦਰ ਸੰਸਕਾਰਾਂ ਦੇ ਰੂਪ ਵਿੱਚ ਇਕੱਠੀ ਕਰ ਲੈਂਦਾ ਹੈ। ਇਸ ਤਰ੍ਹਾਂ ਉਹ ਆਪਣੇ ਕੀਤੇ ਕਰਮਾਂ ਦਾ ਮੰਦਾ ਫਲ ਆਪ ਹੀ ਭੋਗਦਾ ਹੈ।
ਈਹਾ ਸੁਖ ਨਹੀਂ ਦਰਗਾਹ ਢੋਈ, ਜਮਪੁਰ ਜਾਏ ਪਚਾਵੇ। ਨਿੰਦਾ ਦੇ ਕਾਰਨ ਉਸ ਨੂੰ ਇਸ ਲੋਕ ਵਿੱਚ ਸੁੱਖ ਨਹੀਂ ਮਿਲਦਾ, ਪਰਮਾਤਮਾ ਦੀ ਹਜ਼ੂਰੀ ਵਿੱਚ ਵੀ ਉਸ ਨੂੰ ਆਦਰ ਦੀ ਥਾਂ ਨਹੀਂ ਮਿਲਦੀ। ਉਹ ਨਰਕ ਵਿੱਚ ਅੱਪੜ ਕੇ ਦੁਖੀ ਹੁੰਦਾ ਹੈ। ਨਿੰਦਕ ਅਹਿਲਾ ਜਨਮ ਗਵਾਇਆ। ਮਹਾਰਾਜ ਕਹਿੰਦੇ, ਹੇ ਭਾਈ, ਸੰਤਾਂ ਦੀ ਨਿੰਦਾ ਕਰਨ ਵਾਲੇ ਮਨੁੱਖ ਨੇ ਨਿੰਦਾ ਦੇ ਕਾਰਨ ਆਪਣਾ ਕੀਮਤੀ ਮਨੁੱਖਾ ਜਨਮ ਗਵਾ ਲਿਆ। ਸੰਤ ਕਿਹੜੇ ਨੇ? 35 ਮਹਾਂਪੁਰਖਾਂ ਦੀ, ਜਿਨ੍ਹਾਂ ਦੀ ਬਾਣੀ ਨਾਲ ਜੁੜੇ ਬੈਠੇ ਆਪਾਂ। ਪਹੁੰਚ ਨ ਸਾਕੇ ਕਾਹੂ ਬਾਤੇ, ਆਗੇ ਠੌਰ ਨ ਪਾਇਆ। ਭਗਤ ਪਿਆਰਿਆਂ ਦੀ, ਗੁਰੂ ਦੇ ਪਿਆਰਿਆਂ ਦੀ ਨਿੰਦਾ ਕਰਕੇ ਉਹ ਇਹ ਆਸ ਕਰਦਾ ਹੈ ਕਿ ਉਹਨਾਂ ਨੂੰ ਦੁਨੀਆ ਦੀਆਂ ਨਜ਼ਰਾਂ ਵਿੱਚ ਦੇਖ ਕੇ ਮੈਂ ਉਹਨਾਂ ਦੇ ਥਾਂ ਆਦਰ ਸਤਿਕਾਰ ਹਾਸਲ ਕਰ ਲਵਾਂਗਾ। ਪਰ ਉਹ ਨਿੰਦਕ ਕਿਸੇ ਗੱਲੇ ਵੀ ਸੰਤ ਜਨਾਂ ਦੀ ਬਰਾਬਰੀ ਨਹੀਂ ਕਰ ਸਕਦਾ। ਨਿੰਦਾ ਦੇ ਕਾਰਨ ਅਗਾਂਹ ਪਰਲੋਕ ਵਿੱਚ ਵੀ ਉਸ ਨੂੰ ਆਦਰ ਦੀ ਥਾਂ ਨਹੀਂ ਮਿਲਦੀ। ਕਿਰਤ ਪਿਆ ਨਿੰਦਕ ਬਪੁਰੇ ਕਾ, ਕਿਆ ਉਹ ਕਰੇ ਵਿਚਾਰਾ। ਪਰ ਨਿੰਦਕ ਦੇ ਵੀ ਵੱਸ ਦੀ ਗੱਲ ਨਹੀਂ, ਉਹ ਨਿੰਦਾ ਦੇ ਮੰਦ ਕਰਮਾਂ ਤੋਂ ਹਟ ਨਹੀਂ ਸਕਦਾ, ਕਿਉਂਕਿ ਪਿਛਲੇ ਜਨਮਾਂ ਵਿੱਚ ਕੀਤੇ ਕਰਮਾਂ ਦੇ ਸੰਸਕਾਰ ਉਸ ਮੰਦ ਭਾਗੀ ਨਿੰਦਕ ਦੇ ਪੱਲੇ ਪੈ ਜਾਂਦੇ ਹਨ, ਉਸ ਦੇ ਅੰਦਰ ਜਾਗ ਪੈਂਦੇ ਹਨ ਤੇ ਉਸ ਨੂੰ ਨਿੰਦਾ ਵੱਲ ਪ੍ਰੇਰਦੇ ਹਨ। ਤਹਾਂ ਬਿਗੁੱਤਾ ਜਹ ਕੋਇ ਨ ਰਾਖੇ, ਉਹ ਕਿਸ ਪੈ ਕਰੇ ਪੁਕਾਰਾ। ਨਿੰਦਕ ਅਜਿਹੀ ਨਿੱਘਰੀ ਹੋਈ ਆਤਮਿਕ ਦਸ਼ਾ ਵਿੱਚ ਖੁਆਰ ਹੁੰਦਾ ਰਹਿੰਦਾ ਹੈ ਕਿ ਉੱਥੇ, ਭਾਵ ਉਸ ਨਿੱਘਰੀ ਦਸ਼ਾ ਵਿੱਚੋਂ ਕੱਢਣ ਲਈ ਕੋਈ ਉਸ ਦੀ ਮਦਦ ਨਹੀਂ ਕਰ ਸਕਦਾ। ਸਹਾਇਤਾ ਵਾਸਤੇ ਉਹ ਕਿਸੇ ਕੋਲ ਪੁਕਾਰ ਕਰਨ ਜੋਗਾ ਵੀ ਨਹੀਂ ਰਹਿੰਦਾ। ਨਿੰਦਕ ਕੀ ਗਤ ਕਤਹੂ ਨਾਹੀ, ਖਸਮੇ ਏਵੇ ਭਾਣਾ। ਖਸਮ ਪ੍ਰਭੂ ਦੀ ਰਜ਼ਾ ਇਉਂ ਹੀ ਹੈ ਕਿ ਸੰਤ ਜਨਾਂ ਦੀ ਨਿੰਦਾ ਕਰਨ ਵਾਲੇ ਮਨੁੱਖ ਨੂੰ ਕਿਤੇ ਵੀ ਉੱਚੀ ਆਤਮਿਕ ਅਵਸਥਾ ਪ੍ਰਾਪਤ ਨਹੀਂ ਹੋ ਸਕਦੀ, ਕਿਉਂਕਿ ਉਹ ਉੱਚੀ ਆਤਮਿਕ ਅਵਸਥਾ ਵਾਲਿਆਂ ਦੀ ਥਾਂ ਸਦਾ ਨਿੰਦਾ ਕਰਦਾ ਹੈ। ਜੋ ਜੋ ਨਿੰਦ ਕਰੇ ਸੰਤਨ ਕੀ, ਤਿਉ ਸੰਤਨ ਸੁਖ ਮਾਨਾ। ਦੂਜੇ ਪਾਸੇ ਜਿਉਂ-ਜਿਉਂ ਕੋਈ ਮਨੁੱਖ ਸੰਤ ਜਨਾਂ ਦੀ ਨਿੰਦਾ ਕਰਦਾ ਹੈ, ਉਕਾਈਆਂ ਨਸ਼ਰ ਕਰਦਾ ਹੈ, ਤਿਉਂ-ਤਿਉਂ ਸੰਤ ਜਨ ਇਸ ਵਿੱਚ ਸੁੱਖ ਪ੍ਰਤੀਤ ਕਰਦੇ ਹਨ। ਉਹਨਾਂ ਨੂੰ ਆਪਣੇ ਆਤਮਿਕ ਜੀਵਨ ਦੀ ਪੜਤਾਲ ਕਰਨ ਦਾ ਮੌਕਾ ਮਿਲ ਜਾਂਦਾ ਹੈ।
ਸੰਤਾ ਟੇਕ ਤੁਮਾਰੀ ਸੁਆਮੀ, ਤੂੰ ਸੰਤ ਜਨਾ ਕਾ ਸਹਾਈ। ਤੂੰ ਸੰਤਨ ਕਾ ਸਹਾਈ। ਹੇ ਮਾਲਕ ਪ੍ਰਭੂ, ਤੇਰੇ ਸੰਤਾਂ ਨੂੰ ਜੀਵਨ ਅਗਵਾਈ ਵਾਸਤੇ ਸਦਾ ਤੇਰਾ ਆਸਰਾ ਰਹਿੰਦਾ ਹੈ। ਤੂੰ ਸੰਤਾਂ ਦਾ ਜੀਵਨ ਉੱਚਾ ਕਰਨ ਵਿੱਚ ਮਦਦਗਾਰ ਵੀ ਬਣਦਾ ਹੈ। ਕਹੋ ਨਾਨਕ ਸੰਤ ਹਰ ਰਾਖੇ, ਨਿੰਦਕ ਦੀਏ ਰੋੜਾਈ। ਗੁਰੂ ਨਾਨਕ ਸਾਹਿਬ ਜੀ ਆਖਦੇ ਨੇ, ਉਸ ਨਿੰਦਾ ਦੀ ਬਰਕਤ ਨਾਲ ਸੰਤਾਂ ਨੂੰ ਤਾਂ ਪ੍ਰਮਾਤਮਾ ਮੰਦ ਕਰਮਾਂ ਤੋਂ ਬਚਾਈ ਰੱਖਦਾ ਹੈ, ਪਰ ਨਿੰਦਾ ਕਰਨ ਵਾਲਿਆਂ ਨੂੰ ਉਹਨਾਂ ਦੇ ਨਿੰਦਾ ਦੇ ਹੜ੍ਹ ਵਿੱਚ ਰੋੜ੍ਹ ਦਿੰਦਾ ਹੈ। ਉਹਨਾਂ ਦੇ ਆਤਮਿਕ ਜੀਵਨ ਨੂੰ ਨਿੰਦਾ ਦੇ ਹੜ੍ਹ ਵਿੱਚ ਰੋੜ੍ਹ ਕੇ ਮੁਕਾ ਦਿੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਗਲਾ ਸ਼ਬਦ ਆਪਾਂ ਕੱਲ੍ਹ ਨੂੰ ਲਵਾਂਗੇ ਜੀ, ਪਾਵਨ ਪਵਿੱਤਰ ਅੰਗ 381 ਤੇ ਸੁਭਾਇਮਾਨ। ਹੁਣ ਆਪਾਂ ਅਰਦਾਸ ਬੇਨਤੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ ਤੁਮ ਪਹਿ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ। ਤੁਮ ਮਾਤ ਪਿਤਾ ਹਮ ਬਾਰਕ ਤੇਰੇ, ਤੁਮਰੀ ਕਿਰਪਾ ਮੈਂ ਸੂਖ ਘਨੇਰੇ। ਕੋਇ ਨ ਜਾਣੇ ਤੁਮਰਾ ਅੰਤ, ਊਚੇ ਤੇ ਉੱਚਾ ਭਗਵੰਤ। ਸਗਲ ਸਮਗਰੀ ਤੁਮਰੇ ਸੂਤਰ ਧਾਰੀ, ਤੁਮ ਤੇ ਹੋਏ ਸੋ ਆਗਿਆਕਾਰੀ। ਤੁਮਰੀ ਗਤ ਮਿਤ ਤੁਮ ਹੀ ਜਾਣੀ, ਨਾਨਕ ਦਾਸ ਸਦਾ ਕੁਰਬਾਨੀ। ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੇ ਮੇਰਾ। ਤੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ। ਤਾ ਕੋ ਬਿਘਨ ਨ ਕੋਊ ਲਾਗੇ, ਜਾ ਕੀ ਪ੍ਰਭ ਆਗੇ ਅਰਦਾਸ। ਅਰਦਾਸ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਅਕਾਲ ਜੀ ਸਹਾਇ। ਸਤਿ ਸ੍ਰੀ ਅਕਾਲ ਪੁਰਖ ਜੀ ਕਾ ਧਿਆਨ ਧਰ ਗੁਰੂ ਨਾਨਕ ਲਈਂ ਧਿਆਇ, ਫੇਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਏ ਸਹਾਇ, ਅਰਜਨ ਹਰਗੋਬਿੰਦ ਨੂੰ ਸਿਮਰੋ। ਸ੍ਰੀ ਹਰਿਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁੱਖ ਜਾਇ। ਤੇਗ ਬਹਾਦਰ ਸਿਮਰਿਐ, ਘਰ ਨੌ ਨਿਧ ਆਵੇ ਧਾਇ। ਸਭ ਥਾਈਂ ਹੋਇ ਜੀ ਸਹਾਇ, ਸਭ ਥਾਈਂ ਹੋਇ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਇ ਜੀ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਠ ਦੀਦਾਰ ਜੀ ਕਾ ਧਿਆਨ ਧਰ ਕੇ ਬੋਲਣਾ ਜੀ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਸ਼ਹੀਦ ਸਿੰਘਾਂ ਸਿੰਘਣੀਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲਣਾ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਪੁੱਠੀਆਂ ਕਲਾਂ ਤੇ ਖੋਪਰੀਆਂ ਲਹਾਈਆਂ, ਚਰਖੜੀਆਂ ਤੇ ਚੜ੍ਹੇ ਤਨ ਆਰਿਆਂ ਨਾਲ ਚਿਰਵਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸੁਆਸਾਂ ਸੰਗ ਨਿਭਾਈ, ਇਹਨਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲਣਾ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ। ਹੇ ਵਾਹਿਗੁਰੂ, ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹੋ ਦਾਨ, ਭਰੋਸਾ ਦਾਨ, ਦਾਨਾਂ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟੱਲ ਧਰਮ ਕਾ ਜੈਕਾਰ ਬੋਲਣਾ ਜੀ।
ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਮੱਤ ਪੱਤ ਦਾ ਰਕਾਬ ਵਾਹਿਗੁਰੂ। ਹੇ ਅਕਾਲ ਪੁਰਖ, ਆਪਣੇ ਪੰਥ ਦੇ ਸਦਾ ਸਹਾਇ ਦਾਤਾਰ ਜੀਓ, ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ, ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ, ਖੁੱਲ੍ਹੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਨੂੰ ਬਖਸ਼ੋ। ਹੇ ਨਿਮਾਣਿਆ ਕੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਸੱਚੇ ਪਿਤਾ ਵਾਹਿਗੁਰੂ, ਆਪ ਜੀ ਕੇ ਹਜ਼ੂਰ ਅਰਦਾਸ ਬੇਨਤੀ ਹੈ ਮਹਾਰਾਜ, ਆਪ ਜੀ ਦੀ ਮਹਾਨ ਬਖਸ਼ ਕਿਰਪਾ ਹੋਈ, ਸੁਭਾਗਾ ਸਮਾਂ ਪ੍ਰਾਪਤ ਹੋਇਆ। ਦਾਤਾ ਜੀ, ਆਪ ਜੀ ਨੇ ਮਿਹਰ ਬਖਸ਼ ਕਿਰਪਾ ਕਰਕੇ ਮਨੁੱਖੇ ਜਨਮ ਦੀ ਦਾਤ ਬਖਸ਼ੀ ਹੈ ਮਹਾਰਾਜ। ਸੁੱਖ ਸਹੂਲਤਾਂ ਬਖਸ਼ੀਆਂ ਨੇ, ਅੰਮ੍ਰਿਤ ਵੇਲੇ ਦੇ ਜਾਗਣੇ ਬਖਸ਼ੇ ਨੇ, ਇਸ਼ਨਾਨ ਪਾਨ ਕਰਵਾ ਕੇ ਨਾਮ ਬਾਣੀ ਨਾਲ ਜੋੜਿਆ, ਸ਼ਬਦ ਵਿਚਾਰ ਦੀ ਦਾਤ ਬਖਸ਼ੀ ਹੈ। ਇਹ ਆਪ ਜੀ ਦੀ ਕਿਰਪਾ ਸਦਕਾ ਸੇਵਾ ਮਿਲੀ ਹੈ ਮਹਾਰਾਜ। ਇਹ ਸੇਵਾ ਨਿਭਾਉਂਦਿਆਂ ਅਨੇਕ ਪ੍ਰਕਾਰ ਦੀਆਂ ਭੁੱਲਾਂ, ਗਲਤੀਆਂ, ਅੱਖਰ ਵਾਧਾ ਘਾਟਾ, ਭੁੱਲ ਚੁੱਕ ਮਾਫ ਕਰਿਓ ਜੀ। ਅੱਗੇ ਵਾਸਤੇ ਸ਼ੁੱਧ ਗੁਰਬਾਣੀ ਉਚਾਰਨ ਦੀ, ਅੱਖਰੀ ਅਰਥ ਭਾਵ ਅਰਥ ਸਮਝ ਕੇ ਪ੍ਰਚਾਰਨ ਦੀ ਦਾਤ ਬਖਸ਼ਿਓ ਗੁਰੂ ਮਹਾਰਾਜ। ਆਈਆਂ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰੋ ਜੀ, ਤਿਲ ਫੁੱਲ ਭੇਟਾ ਪ੍ਰਵਾਨ ਕਰੋ, ਗੁਰਸਿੱਖੀ ਵਾਲਾ ਜੀਵਨ ਤੇ ਗੁਰਸਿੱਖੀ ਦੀ ਦਾਤ ਦਿਓ ਮਹਾਰਾਜ। ਪਵਿੱਤਰ ਹੁਕਮਨਾਮੇ ਬਖਸ਼ੋ ਜੀ, ਆਪ ਜੀ ਕੇ ਚਰਨ ਕਮਲਾਂ ਪਾਸ ਸਿੱਖ ਪੜ੍ਹਦੇ ਸੁਣਦੇ ਸਰਬੱਤ ਲਾਹੇਵੰਦ ਹੋਣ। ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ ਨਾਨਕ ਨਾਮ। ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਬੋਲੇ ਸੋ ਨਿਹਾਲ। ਸਤਿ ਸ਼੍ਰੀ ਅਕਾਲ। ਸਤਿਨਾਮ। ਵਾਹਿਗੁਰੂ ਸਾਹਿਬ ਜੀਓ। ਅੰਮ੍ਰਿਤ ਬਾਣੀ ਹਰ ਹਰ ਤੇਰੀ।